ਗੁਰਮੁਖੋ ਜੀ, ਅੱਜ ਭਗਤ ਧੰਨਾ ਜੀ ਦਾ ਜਨਮ ਦਿਹਾੜਾ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਦਰ 15 ਭਗਤਾਂ ਦੀ ਬਾਣੀ ਦਰਜ ਹੈ ਤੇ ਉਹਨਾਂ 15 ਭਗਤਾਂ ਦੇ ਵਿੱਚੋਂ ਇੱਕ ਭਗਤ ਧੰਨਾ ਜੀ ਹੋਏ, ਜਿਨ੍ਹਾਂ ਨੇ ਪ੍ਰਤੱਖ ਰੂਪ ਦੇ ਵਿੱਚ ਮਾਲਕ ਦੀ ਪ੍ਰਾਪਤੀ ਕੀਤੀ ਹੈ। ਭਗਤ ਧੰਨਾ ਜੀ ਦਾ ਗੁਰਬਾਣੀ ਵਿੱਚ ਬਚਨ ਹੈ ਕਿ ਮੈਂ ਰੱਬ ਦੀ ਪ੍ਰਾਪਤੀ ਕਰਨੀ ਕਿਵੇਂ ਕੀਤੀ ਹੈ। ਭਗਤ ਧੰਨਾ ਜੀ ਬਚਨ ਕਰਦੇ ਨੇ, ਜੋਤ ਸਮਾਏ ਸਮਾਨੀ ਜਾ ਕੈ, ਅਛੱਲੀ ਪ੍ਰਭ ਪਹਿਚਾਨਿਆ। ਧੰਨੈ ਧੰਨ ਪਾਇਆ ਧਰਣੀ ਧਰ, ਮਿਲ ਜਨ ਸੰਤ ਸਮਾਨਿਆ। ਪਰਮਾਤਮਾ ਦੀ ਜੋਤ ਸਾਰਿਆਂ ਦੇ ਵਿੱਚ ਹੈ, ਸਾਰਿਆਂ ਦੇ ਵਿੱਚ ਉਹ ਰਮਿਆ ਹੋਇਆ ਹੈ। ਮੇਰੇ ਅੰਦਰ ਵੀ ਉਹਦੀ ਜੋਤ ਵਸਦੀ ਹੈ। ਪਰਮਾਤਮਾ ਖੁਦ ਮਾਇਆ ਤੋਂ ਰਹਿਤ ਹੈ। ਉਹ ਪਰਮਾਤਮਾ ਜਿਹੜਾ ਮਾਇਆ ਦੇ ਵਿੱਚ ਨਹੀਂ ਰਚਿਆ ਜਾਣ ਵਾਲਾ, ਮੈਂ ਉਸ ਨਾਲ ਸਾਂਝ ਪ੍ਰਾਪਤ ਕੀਤੀ। ਕਿਵੇਂ ਕੀਤੀ? ਪੂਰਨ ਸੰਤਾਂ ਦੀ ਵਿਚਾਰਧਾਰਾ ਤੇ ਚੱਲ ਕੇ, ਉਹਨਾਂ ਦੀ ਸੰਗਤ ਕਰਕੇ, ਉਹਨਾਂ ਦਾ ਜੀਵਨ ਵੇਖ ਕੇ, ਉਹਨਾਂ ਦੀ ਪ੍ਰੇਮ ਦੀ ਕਮਾਈ ਵੇਖ ਕੇ ਮੈਂ ਜਦੋਂ ਉਸ ਰਾਹ ਤੇ ਚੱਲਣਾ ਕੀਤਾ, ਮੈਂ ਵੀ ਰੱਬ ਦੀ ਪ੍ਰਾਪਤੀ ਕਰ ਲਈ। ਪਰਮਾਤਮਾ, ਤੂੰ ਸਾਰਿਆਂ ਨੂੰ ਆਸਰਾ ਦੇਣ ਵਾਲਾ ਹੈ, ਤੂੰ ਸਾਰੀ ਧਰਤੀ ਦਾ ਆਸਰਾ ਵੀ ਹੈ। ਤੇ ਧੰਨਾ ਤਾਂ ਵੱਡੇ ਭਾਗਾਂ ਵਾਲਾ ਹੈ, ਧੰਨ ਹੈ ਜਿਹਨੇ ਮਾਇਆ ਤੋਂ ਰਹਿਤ ਅਤੇ ਸਭ ਨੂੰ ਆਸਰਾ ਦੇਣ ਵਾਲਾ ਜੋ ਪਰਮਾਤਮਾ ਹੈ, ਉਹਦੀ ਪ੍ਰਾਪਤੀ ਕਰ ਲਈ। ਪਰ ਵਿਚਾਰ ਇੱਥੇ ਇਹ ਹੋਈ ਗੁਰਮੁਖੋ ਜੀ ਕਿ ਭਗਤ ਧੰਨਾ ਜੀ ਨੇ ਕਿਹੜੇ ਸੰਤਾਂ ਦੀ ਸੰਗਤ ਕੀਤੀ, ਜਿਸ ਕਰਕੇ ਭਗਤ ਧੰਨਾ ਜੀ ਨੇ ਪਰਮਾਤਮਾ ਦੀ ਪ੍ਰਾਪਤੀ ਕੀਤੀ ਹੈ। ਗੁਰਬਾਣੀ ਦਾ ਇੱਕ ਵਚਨ ਹੈ, ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਉਹ ਚਹੁ ਕੁੰਡ ਮਾਨੈ।
ਜਿਸ ਨਿਮਾਣੇ ਨੂੰ, ਜਿਸ ਨੀਚ ਨੂੰ ਕੋਈ ਵੀ ਦੁਨੀਆ ਵਿੱਚ ਜਾਣਦਾ ਨਹੀਂ, ਜਦੋਂ ਉਹ ਪਰਮਾਤਮਾ ਦੇ ਨਾਮ ਦੇ ਵਿੱਚ ਜੁੜਦੇ ਨੇ, ਪਰਮਾਤਮਾ ਦੇ ਹੁਕਮ ਨੂੰ ਮੰਨਦੇ ਨੇ, ਚਾਰੇ ਦਿਸ਼ਾਵਾਂ ਦੇ ਵਿੱਚ ਉਹਨਾਂ ਦੀ ਸ਼ੋਭਾ ਹੁੰਦੀ ਹੈ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ ਨੇ, ਗੋਬਿੰਦ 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 ਸੰਗ ਨਾਮਦੇਵ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ। ਬੁਨਣਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਢੁਅੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਨ ਨਾਈ ਬੁਤਕਾਰੀਆ ਉਹ ਘਰ ਘਰ ਸੁਨਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾ ਮਹਿ ਗਨਿਆ। ਹੁਣ ਦੇਖੋ, ਭਗਤ ਨਾਮਦੇਵ ਜੀ ਹੋਏ। ਜਦੋਂ ਭਗਤ ਨਾਮਦੇਵ ਜੀ ਨੇ ਗੋਬਿੰਦ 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 ਕਹਿੰਦਿਆਂ ਪਰਮਾਤਮਾ ਦੇ ਨਾਮ ਦੇ ਵਿੱਚ ਧਿਆਨ ਧਰਨਾ ਕੀਤਾ ਨਾ, ਅੱਧੀ ਕੌਡੀ ਦਾ ਇਹ ਛੀਪਾ ਲੱਖਾਂ ਦਾ ਬਣ ਜਾਣਾ ਪੈਂਦਾ। ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਹੋ ਚਹੁ ਕੁਟ ਮਾਨੈ। ਗੋਬਿੰਦ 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 ਸੰਗ ਨਾਮਦੇਵ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ। ਭਗਤ ਕਬੀਰ ਜੀ ਹੋਏ, ਤਾਣੇ ਪੇਟੇ ਦਾ ਕੰਮ ਕਰਦੇ ਸੀ। ਜਦੋਂ ਭਗਤ ਕਬੀਰ ਜੀ ਨੇ ਪਰਮਾਤਮਾ ਦੇ ਚਰਨ ਕਮਲਾਂ ਦੀ ਪ੍ਰੀਤ ਚਿੱਤ ਦੇ ਵਿੱਚ ਵਸਾਉਣੀ ਕੀਤੀ, ਮਨ ਦੇ ਵਿੱਚ ਫੁਰਨੇ ਤਿਆਗ ਕੇ ਭਗਤ ਕਬੀਰ ਜੀ ਨੇ ਪਰਮਾਤਮਾ ਦੀ ਪ੍ਰੇਮਾ ਭਗਤੀ ਕੀਤੀ, ਚਰਨਾਂ ਦੀ ਪ੍ਰੀਤ ਵਸਾਈ। ਨੀਚ ਕੁਲ ਦਾ ਜੁਲਾਹਰਾ, ਜਿਹਨੂੰ ਸੰਸਾਰ ਕਹਿਣਾ ਕਰਦਾ ਸੀ, ਗੁਣਾਂ ਦਾ ਭੰਡਾਰ ਬਣ ਗਿਆ। ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਹੋ ਚਹੁ ਕੁਟ ਮਾਨੈ। ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਭਗਤ ਰਵਿਦਾਸ ਜੀ ਹੋਏ ਨੇ। ਇਹ ਮਰੇ ਹੋਏ ਪਸ਼ੂਆਂ ਦੇ ਨਿੱਤ ਮਾਸ ਢੋਇਆ ਕਰਦੇ ਸੀ। ਪਰ ਜਦੋਂ ਮਾਇਆ ਦਾ ਤਿਆਗ ਕਰਕੇ ਭਗਤ ਰਵਿਦਾਸ ਜੀ ਨੇ ਪ੍ਰੇਮਾ ਭਗਤੀ ਦੇ ਵਿੱਚ ਮਨ ਜੋੜਨਾ ਕੀਤਾ ਨਾ, ਸਾਧ ਸੰਗਤ ਕਰਨੀ ਕੀਤੀ ਗੁਰਮੁਖਾਂ ਦੀ, ਪਰਮਾਤਮਾ ਦੇ ਦੀਦਾਰ ਭਗਤ ਰਵਿਦਾਸ ਜੀ ਨੂੰ ਵੀ ਹੋ ਗਏ। ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਹੋ ਚਹੁ ਕੁੰਟ ਮਾਨੈ। ਰਵਿਦਾਸ ਢੁਅੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧੂ ਸੰਗ ਹਰ ਦਰਸ਼ਨ ਪਾਇਆ। ਭਗਤ ਸੈਣ ਜੀ ਹੋਏ ਨੇ। ਭਗਤ ਸੈਣ ਜੀ ਜਾਤ ਦੇ ਨਾਈ ਹੋਏ ਨੇ, ਕਿਉਂਕਿ ਖੁਦ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹ ਕਹਿਣਾ ਕੀਤਾ।
ਤੇ ਭਗਤ ਸੈਣ ਜੀ, ਜਿਹੜਾ ਨਾਈ ਵੀਰਾਂ ਦਾ ਕਿੱਤਾ ਹੁੰਦਾ ਹੈ, ਬੁਤਕਾਰੀਆ, ਬੁਤਕਾਰੀਆ ਦਾ ਅਰਥ ਹੁੰਦਾ ਹੈ ਦੂਰ ਨੇੜੇ ਕੰਮ ਕਰਨੇ ਰਾਜਿਆਂ ਦੇ, ਹੋਰਾਂ ਘਰਾਂ ਦੇ, ਉਹ ਭਗਤ ਸੈਣ ਜੀ ਕਰਿਆ ਕਰਦੇ ਸੀ। ਤੇ ਜਦੋਂ ਭਗਤ ਸੈਣ ਜੀ ਨੇ ਨਾ ਪਾਰਬ੍ਰਹਮ ਪਰਮੇਸ਼ਰ ਨੂੰ ਹਿਰਦੇ ਵਿੱਚ ਵਸਾਇਆ, ਘਰ ਘਰ ਦੇ ਵਿੱਚ ਸ਼ੋਭਾ ਹੋਈ ਭਗਤ ਸੈਣ ਜੀ ਦੀ, ਤੇ ਭਗਤਾਂ ਦੇ ਵਿੱਚ ਭਗਤ ਸੈਣ ਜੀ ਦੀ ਵੀ ਗਿਣਤੀ ਹੋਈ। ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਹੋ ਚਹੁ ਕੁੰਟ ਮਾਨੈ। ਸੈਣ ਨਾਈ ਬੁਤਕਾਰੀਆ, ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰਬ੍ਰਹਮ, ਭਗਤਾਂ ਮਹਿ ਗਣਿਆ। ਹੁਣ ਇੱਥੇ ਸਾਰੀ ਵਿਚਾਰ ਕਰਨ ਤੋਂ ਬਾਅਦ ਕਹਿੰਦੇ ਜਦੋਂ ਭਗਤ ਧੰਨਾ ਜੀ ਨੇ ਇਹਨਾਂ ਦੀ ਜੀਵਨੀ ਸੁਣੀ, ਇਹਨਾਂ ਦੀ ਜੀਵਨੀ ਦੀ ਵਿਚਾਰਧਾਰਾ ਨੂੰ ਆਪਣੇ ਜੀਵਨ ਵਿੱਚ ਵਸਾਉਣਾ ਕੀਤਾ, ਇਹ ਬਿਧ ਸੁਣ ਕੇ ਜਾਟ ਰੋ, ਇਸ ਤਰੀਕੇ ਨਾਲ ਵਿਚਾਰਧਾਰਾ ਨੂੰ ਸਿੱਧਾ ਜਿਹਾ ਜਾਟ ਜੱਟ ਉੱਠ ਭਗਤੀ ਲੱਗ, ਪਰਮਾਤਮਾ ਦੀ ਪ੍ਰੇਮਾ ਭਗਤੀ ਵਿੱਚ ਜੁੜਨ ਲੱਗ ਪਏ। ਮਿਲੇ ਪ੍ਰਤੱਖ ਗੁਸਾਈਆਂ ਧੰਨਾ ਬੜਭਾਗਾ। ਭਗਤ ਧੰਨਾ ਜੀ ਨੂੰ ਪ੍ਰਤੱਖ ਰੂਪ ਦੇ ਵਿੱਚ ਪਰਮਾਤਮਾ ਦੇ ਦੀਦਾਰ ਹੋਏ। ਦੀਦਾਰ ਹੋ ਗਏ ਫਿਰ, ਤੇ ਭਗਤ ਧੰਨਾ ਜੀ ਤਾਂ ਨਿਹਾਲ ਹੋ ਗਏ। ਤੇ ਭਗਤ ਧੰਨਾ ਜੀ ਨੇ ਪ੍ਰਤੱਖ ਰੂਪ ਦੇ ਵਿੱਚ ਮਾਲਕ ਦੇ ਦੀਦਾਰ ਕਰਨੇ ਕੀਤੇ, ਪਰ ਕਿਵੇਂ? ਪ੍ਰੇਮਾ ਭਗਤੀ ਦੇ ਦੁਆਰਾ। ਉਹਨਾਂ ਦੇ ਮਨ ਵਿੱਚ ਪ੍ਰੇਮ ਸੀ ਪਰਮਾਤਮਾ ਦੇ ਪ੍ਰਤੀ। ਤੇ ਜਦੋਂ ਪ੍ਰੇਮਾ ਭਗਤੀ ਜੀਵਨ ਵਿੱਚ ਕਮਾਉਣੀ ਕੀਤੀ ਨਾ, ਤਾਂ ਫਿਰ ਭਗਤ ਧੰਨਾ ਜੀ ਪਰਮਾਤਮਾ ਦੀ ਆਰਤੀ ਨਹੀਂ ਬਲਕਿ ਆਰਤਾ ਕਰਦੇ। ਤੇ ਭਗਤ ਧੰਨਾ ਜੀ ਕਹਿਣਾ ਕਰਦੇ ਨੇ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਦਾਲ ਸੀਧਾ ਮਾਂਗੋ ਘੀਓ, ਹਮਰਾ ਖੁਸ਼ੀ ਕਰ ਨਿਤ ਜੀਓ। ਪਨੀਆ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ। ਗਊ ਭੈਂਸ ਮੰਗੋ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗ। ਪਰਮਾਤਮਾ, ਤੂੰ ਸਭ ਨੂੰ ਪਾਲਣਾ ਕਰਦਾ ਹੈ, ਤੂੰ ਪਾਲਣ ਵਾਲਾ ਹੈ, ਮੈਂ ਤਾਂ ਤੇਰੇ ਦਰ ਦਾ ਮੰਗਤਾ ਹਾਂ। ਮੈਨੂੰ ਸਮਝ ਆ ਗਈ, ਜਿਹੜੇ ਤੇਰੀ ਭਗਤੀ ਕਰਦੇ ਨੇ, ਤੂੰ ਉਹਨਾਂ ਦੇ ਕਾਰਜਾਂ ਨੂੰ ਸਵਾਰ। ਮੇਰੇ ਜੀਵਨ ਦੇ ਵੀ ਕਾਰਜਾਂ ਨੂੰ ਤੂੰ ਸਵਾਰਨਾ ਕਰ। ਮੈਂ ਤੇਤੋਂ ਦਾਲ ਸੀਧਾ ਮੰਗਦਾ, ਘਿਓ ਮੰਗਣਾ ਕਰਦਾ, ਨਿੱਤ ਦੀ ਖੁਸ਼ੀ ਹੈ ਜਿਹੜੀ ਆਤਮਿਕ ਤੌਰ ਤੇ ਤ੍ਰਿਪਤੀ ਹੋ ਕੇ ਮੰਗਣੀ ਕਰਦਾ ਹਾਂ। ਮੈਂ ਤੇਤੋਂ ਅਨਾਜ ਮੰਗਣਾ ਕਰਦਾ, ਇੱਕ ਤਾਜ਼ੀ ਗਊ ਮੰਗਣੀ ਕਰਦਾ ਹਾਂ, ਘੋੜੀ ਮੰਗਣੀ ਕਰਦਾ, ਤੇ ਮੈਂ ਤੇਰੇ ਕੋਲੋਂ ਗ੍ਰਸਤ ਜੀਵਨ ਬਤੀਤ ਕਰਨ ਵਾਸਤੇ ਇੱਕ ਚੰਗਾ ਜੀਵਨ ਸਾਥੀ ਦੀ ਵੀ ਮੰਗ ਕਰਨੀ ਕਰਦਾ, ਇਹ ਮੈਨੂੰ ਦਾਤਾਂ ਦੇਣੀਆਂ ਕਰ।
ਹੁਣ ਭਗਤ ਧੰਨਾ ਜੀ ਨੇ ਮੰਗਿਆ, ਪਰਮਾਤਮਾ ਨੇ ਕਿਰਪਾ ਕੀਤੀ, ਕਿਉਂਕਿ ਪਰਮਾਤਮਾ ਨੂੰ ਸਤਿਗੁਰੂ ਜੀ ਕੀ ਕਹਿਣਾ ਕਰਦੇ ਨੇ? ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨ। ਪਰਮਾਤਮਾ ਇੱਛਾ ਪੂਰੀਆਂ ਕਰਨ ਵਾਲਾ ਦਾਤਾ, ਸਾਰੇ ਸੁੱਖ ਦੇਣ ਵਾਲਾ ਹੈ, ਜਿਹਦੇ ਵੱਸ ਤਾਂ ਕਾਮਧੇਨੂ ਗਊ ਵੀ ਹੈ, ਜਿਹਨੂੰ ਮੰਨਣਾ ਕਰਦੇ ਨੇ, ਉਹ ਗਊ ਜਿਹੜੀਆਂ ਸਾਰੀਆਂ ਕਲਪਨਾ ਪੂਰੀਆਂ ਕਰਦੀ ਹੈ। ਸੋ ਮੇਰੀਏ ਜਿੰਦੇ, ਇਹੋ ਜਿਹੇ ਮਾਲਕ ਨੂੰ ਤੂੰ ਧਿਆਉਣਾ ਕਰੇਗਾ, ਸਾਰੇ ਸੁੱਖ ਤਾਂ ਪ੍ਰਾਪਤ ਕਰੇਗਾ, ਬਲਕਿ ਸਾਰੀਆਂ ਇੱਛਾਵਾਂ ਵੀ ਤੇਰੀਆਂ ਪੂਰੀਆਂ ਹੋਣਗੀਆਂ। ਤੇ ਭਗਤ ਧੰਨਾ ਜੀ ਨੇ ਉਹ ਸਭ ਕੁਝ ਮੰਗਣਾ ਕੀਤਾ, ਕਿਉਂਕਿ ਭਗਤ ਧੰਨਾ ਜੀ ਨੇ ਪਰਮਾਤਮਾ ਦੀ ਪ੍ਰੇਮਾ ਭਗਤੀ ਕੀਤੀ। ਇੱਕ ਸਿਆਣੇ ਵੀਰ ਗੱਲ ਕਿਹਾ ਕਰਦੇ, ਕਹਾਵਤ ਹੈ ਕਿ ਭਗਤ ਧੰਨਾ ਜੀ ਨੇ ਤਾਂ ਨੱਕੇ ਛੱਡ ਦਿੱਤੇ। ਉਹ ਕਿਉਂ ਕਿਹਾ? ਕਿਉਂਕਿ ਭਗਤ ਧੰਨਾ ਜੀ ਕਿਸਾਨ ਸੀ, ਜੱਟ ਸੀ, ਤੇ ਉਹ ਖੇਤੀ ਵਾਹਿਆ ਕਰਦੇ। ਤੇ ਜਦੋਂ ਰੱਬ ਦੀ ਪ੍ਰਾਪਤੀ ਕਰ ਲਈ, ਰੱਬ ਦੇ ਵਿੱਚ ਅਭੇਦ ਹੋ ਗਏ। ਜਿਵੇਂ ਨੱਕਾ ਛੱਡਿਆ ਪਾਣੀ ਫਸਲ ਨੂੰ ਆ ਜਾਣਾ ਕਰਦਾ ਹੈ, ਫਸਲ ਹਰੀ ਭਰੀ ਹੋ ਗਈ। ਭਗਤ ਧੰਨਾ ਜੀ ਨੇ ਪਰਮਾਤਮਾ ਦੀ ਪ੍ਰਤੱਖ ਰੂਪ ਦੇ ਵਿੱਚ ਪ੍ਰਾਪਤੀ ਕਰਕੇ ਜੀਵਨ ਹਰਿਆ ਭਰਿਆ ਹੋ ਗਿਆ ਤੇ ਇਸ ਤਰ੍ਹਾਂ ਦੇ ਨਾਲ ਉਹ ਪਰਮਾਤਮਾ ਦੇ ਵਿੱਚ ਸਦਾ ਲਈ ਅਭੇਦ ਹੋ ਗਏ ਸਨ।